ਸੋ ਜਨ ਸਾਡੇ ਮੈਂਬਰ ਪਾਰਲੀਮੈਂਟ ਵਿਕਰਮਜੀਤ ਸਾਨੀ ਜੀ ਨੇ ਕੀਤਾ ਅੱਜ ਲਾ ਆਡੀਟੋਰੀਅਮ ਦੇ ਅੰਦਰ ਇੱਕ ਫਰੂਟਫੁੱਲ ਡਿਸਕਸ਼ਨ ਦੀ ਸ਼ੁਰੂਆਤ ਮੈਂਬਰ ਪਾਰਲੀਮੈਂਟ ਰਾਜ ਸਭਾ ਜੀ ਨੇ ਕੀਤੀ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਗਪ ਚੱਡਾ ਜੀ ਵੀ ਵਿਸ਼ੇਸ਼ ਸੌਰ ਤੇ ਪਹੁੰਚੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਪਹੁੰਚੇ ਔਰ ਬਹੁਤ ਸਾਰੇ ਵਿਦਵਾਨ ਆਪਣੇ ਆਪਣੇ ਖੇਤਰਾਂ ਦੇ ਇੰਡਸਟਰੀ ਦੇ ਐਗਰੀਕਲਚਰ ਦੇ ਆਰਥਿਕਤਾ ਦੇ ਇੰਡਸਟਰੀ ਦੇ ਸਾਰੇ ਵਿਦਵਾਨਾਂ ਨੇ ਆ ਕੇ ਇਸ ਚਰਚਾ ਦੇ ਅੰਦਰ ਅੱਜ ਸ਼ੁਰੂਆਤ ਸੀਗੀ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਵੀ ਸੈਸ਼ਨ ਹੋਣਗੇ ਸੋ ਮੈਂ ਸਮਝਦਾ ਕਿ 247 ਦੇ ਅੰਦਰ ਜਦੋਂ ਭਾਰਤ ਦੇਸ਼ ਪੰਜਾਬ ਜਿਹੜਾ ਆਜ਼ਾਦੀ ਦੀ 100ਵੀਂ ਬਰੇਗੰਡ ਬਣਾ ਰਿਹਾ ਹੋਊਗਾ ਉਸ ਸਮੇਂ ਪੰਜਾਬ ਦਾ ਯੂਥ ਜਿਹੜਾ ਕਿਸ ਤਰ੍ਹਾਂ ਦਾ ਹੋਊਗਾ ਪੰਜਾਬ ਦੇ ਅੰਦਰ ਕਿਹੜੇ-ਕਿਹੜੇ ਖੇਤਰਾਂ ਦੇ ਅੰਦਰ ਹੋਰ ਤਰੱਕੀ ਕਰਨ ਦੀ ਲੋੜ ਆ ਕਿੱਥੇ ਤਰੱਕੀ ਹੋ ਚੁੱਕੀ ਆ ਕਿੱਥੇ ਹੋਰ ਕਰਨ ਦੀ ਲੋੜ ਆ ਉਹ ਸਾਰਿਆਂ ਤੇ ਇੱਕ ਫਰੂਟਫੁੱਟ ਡਿਸਕਸ਼ਨ ਦੀ ਸ਼ੁਰੂਆਤ ਹੋਈ ਆ ਸੋ ਮੈਂ ਸਾਨੀ ਸਾਹਿਬ ਦਾ ਧੰਨਵਾਦ ਕਰਨਾ ਚਾਹੂਗਾ ਔਰ ਸਾਰੇ ਜਿਹੜੇ ਅੱਜ ਸਾਥੀ ਸ਼ਾਮਿਲ ਹੋਏ ਨੇ ਮੈਨੂੰ ਅੱਜ ਬੜੀ ਖੁਸ਼ੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਸਾਡੇ ਸਟੂਡੈਂਟ ਨੇਗੇ ਉਹ ਵੱਡੀ ਗਿਣਤੀ ਦੇ ਅੰਦਰ ਇਸ ਚ ਭਾਗ ਲੈ ਰਹੇ ਨੇਗੇ ਔਰ ਆਪਣੇ ਭਵਿੱਖ ਬਾਰੇ ਉਹ ਗੱਲ ਸੁਣਨੀ ਚਾਹੁੰਦਾ ਨਹੀਂ ਕਿ ਸਾਡੇ ਜੋ ਅੱਜ ਦੇ ਅਸੀਂ ਲੀਡਰਾਂ ਜਾਂ ਸਾਡੇ ਜਿਹੜੇ ਵਿਦਵਾਨ ਨੇ ਪ੍ਰੋਫੈਸਰ ਨੇ ਉਹ ਕੀ ਦੇਣਾ ਚਾਹੁੰਦੇ ਨੇ ਆਉਣ ਵਾਲੇ ਸਮੇਂ ਚ ਉਸ ਡਿਸਕਸ਼ਨ ਦੇ ਅੰਦਰ ਉਹ ਭਾਗ ਲੈਣਾ ਲੈ ਰਹੇ ਨੇ ਡਿਸਕਸ਼ਨ ਸੁਣ ਰਹੇ ਨੇ ਸੋ ਬਹੁਤ ਵੱਡੀ ਗੱਲ ਆ ਹੈ ਬਹੁਤ ਅੱਛੀ ਗੱਲ ਆ ਨਹੀਂ ਸੈਮੀਨਾਰਾਂ ਦੇ ਅੰਦਰ ਬਹੁਤ ਘੱਟ ਘੱਟ ਹੁੰਦੇ ਨੇ ਕਿ ਅੱਜ ਦੇ ਸੈਮੀਨਾਰ ਦੀ ਮੈਨੂੰ ਬੜੀ ਤਸੱਲੀ ਆ ਕਿ ਸਭ ਤੋਂ ਜ਼ਿਆਦਾ ਘੱਟ ਜਿਹੜਾ ਸੀ ਉਹ ਸਾਡੇ ਸਟੂਡੈਂਟ ਬੱਚਿਆਂ ਦਾ ਸੀ ਸਰ ਕਲੀਨਿਕ ਦਾ ਨਾਮ ਬਦਲਣ ਦੀ ਕਹਿੰਦੇ ਨੇ ਗੱਲ ਕੀਤੀ ਹੈ ਫੋਟੋ ਤੱਕ ਮੁੱਖ ਮੰਤਰੀ ਤਾਰਨ ਦੀ ਗੱਲ ਕੀਤੀ ਹੈ ਕਿਵੇਂ ਦੇਖੋ 400 ਕਲੀਨਿਕਸ ਤੋਂ ਕਹਿੰਦੇ ਫੋਟੋ ਤਾਰਨ ਦੀ ਗੱਲ ਕੀਤੀ ਹੈ ਦੇਖੋ ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗਿਆ ਕਿ ਮੇਰੇ ਹਜੇ ਤੱਕ ਕਿਸੇ ਵੀ ਫਾਈਲ 'ਚ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਹੈਗੀ ਕਿ ਕੋਈ ਇਸ ਤਰ੍ਹਾਂ ਦਾ ਆਰਡਰ ਆਇਆ ਹੈਗਾ ਮੈਨੂੰ ਉਹ ਫਾਈਲ ਵਾਚ ਕਰ ਲਵਾਂਗਾ ਆਫਟਰ ਦੈਟ ਮੈਂ ਕਮੈਂਟ ਕਰੂੰਗਾ ਜਿਹੜਾ ਟੈਕਸੇਸ਼ਨ ਦੇ ਵਿੱਚ ਜਾਂ ਇਨਕਮ ਦੇ ਵਿੱਚ ਜਿਹੜੀ ਕਮੀ ਆਈ ਹੈ 5000 ਤੋਂ 7000 ਤੋਂ ਤੁਸੀਂ ਬੰਡ ਟੈਕ 1 ਨੇਸ਼ਨ ਉਹਦੇ ਬਾਰੇ ਦੇਖੋ ਜਿਹੜੇ ਕਿਉਂਕਿ ਜੀਐਸਟੀ ਜਿਹੜਾ ਬਿਲਕੁਲ ਸਭ ਨੂੰ ਸਮਝਾਉਣਾ ਚਾਹਾਂਗਾ ਕਿ ਜੀਐਸਟੀ ਜਿਹੜਾ ਉਹ ਡੈਸਟੀਨੇਸ਼ਨ ਬੇਸ ਟੈਕਸ ਆ ਉਹ ਕੰਜ਼ਿਊਮਰ ਬੇਸ ਟੈਕਸ ਆ ਯਾਨੀ ਜਿੱਥੇ ਇੱਕ ਚੀਜ਼ ਦੀ ਖਪਤ ਹੋਊਗੀ ਉੱਥੇ ਜਾ ਕੇ ਟੈਕਸ ਜਿਹੜਾ ਜਨਰੇਟ ਹੋਊਗਾ ਸੋ ਇਹਦੇ ਨਾਲ ਕੀ ਹੋਇਆ ਕਿ ਪੰਜਾਬ ਐਗਰੀਕਲਚਰ ਸਟੇਟ ਆ ਕਰਨਾਟਕਾ ਦੇ ਅੰਦਰ ਇੰਡਸਟਰੀ ਬਹੁਤ ਆ ਜਿੰਨਾ ਸਟੇਟਾਂ ਦੇ ਅੰਦਰ ਇੰਡਸਟਰੀ ਬਹੁਤ ਆ ਜਿਨ੍ਹਾਂ ਦੀ ਆਪਦੇ ਪ੍ਰੋਡਕਸ਼ਨ ਨੇ ਉਹਨਾਂ ਨੂੰ ਕਿਤੇ ਨਾ ਕਿਤੇ 60 ਬਜੀ ਆ ਔਰ ਜਿੱਥੇ ਕੰਜ਼ਿਊਮ ਹੋ ਰਿਹਾ ਜਿੱਥੇ ਪਾਪੂਲੇਸ਼ਨ ਜੇ ਮੈਂ ਕਹਦੇ ਆ ਕਿ ਜ਼ਿਆਦਾਗੀ ਉਨਾ ਸਟੇਟਾਂ ਨੂੰ ਫਾਇਦਾ ਹੋਇਆਗਾ ਸੋ ਇਹਦੇ ਵਿੱਚ ਸਟਰਕਚਰਲ ਚੇਂਜ ਦੀ ਜਿਹੜੀ ਲੋੜ ਆ ਗਈ ਸੋ ਮੈਂ ਜੀਐਸਟੀ ਕੌਂਸਲ ਦੇ ਅੰਦਰ ਵੀ ਬੇਨਤੀ ਕੀਤੀ ਆ ਕਿ ਆਪਾਂ ਨੂੰ ਇੱਥੇ ਡਿਸਕਸ਼ਨ ਕਰਨੀ ਚਾਹੀਦੀ ਆ ਸਟਰਕਚਰਲ ਚੇਂਜ ਲੈ ਕੇ ਆਉਣੀ ਆ ਤਾਂ ਕਿ ਕਿਸੇ ਵੀ ਸੂਬੇ ਦੀ ਆਰਥਿਕਤਾ ਨੂੰ ਛੱਟ ਨਾ ਵੱਜੇ ਸੂਬੇ ਆਪ ਦਾ ਬਰਾਬਰ ਦਾ ਵਿਕਾਸ ਕਰ ਸਕਣ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਖੜੇ ਸਾਰੇ ਚੋਣਾਂ ਨੂੰ ਲੈ ਕੇ ਲਗਾਤਾਰ ਵਿਦਿਆਰਥੀ ਵੀ ਹੜਤਾਲ ਦੇ ਉੱਤੇ ਨੇ ਔਰ ਟੀਚਰਸ ਵੀ ਸਮਾਜਿਕ ਬਿਲਕੁਲ ਸੈਨੇਟ ਦੇ ਚੋਣਾਂ ਜਿਹੜੀਆਂ ਉਹ ਜ਼ਰੂਰ ਹੋਣੇ ਚਾਹੀਦੀਆਂ ਨੇ ਆਮ ਆਦਮੀ ਪਾਰਟੀ ਡਟ ਕੇ ਇਸ ਮੁੱਦੇ ਤੇ ਸਾਰੇ ਯੂਨੀਵਰਸਿਟੀ ਦੇ ਨਾਲ ਖੜੀ ਆ ਸਾਡੇ ਦੋਨੋਂ ਦੋ ਮੈਂਬਰ ਪਾਰਲੀਮੈਂਟ ਇਸ ਦੇ ਪ੍ਰੋਟੈਸਟ ਦੇ ਅੰਦਰ ਵੀ ਸ਼ਾਮਿਲ ਹੋ ਕੇ ਗਏ ਨੇ ਕਿ ਸੋ ਆਉਣ ਵਾਲੇ ਪਾਰਲੀਮੈਂਟ ਜਿਹੜਾ ਸੈਸ਼ਨ ਹੋਊਗਾ ਪਾਰਲੀਮੈਂਟ ਦਾ ਉਹ ਸੈਸ਼ਨ ਦੇ ਅੰਦਰ ਵੀ ਜਿਹੜਾ ਇੱਕ ਬਲੰਦ ਆਵਾਜ਼ ਦੇ ਵਿੱਚ ਸੈਨਟ ਦੇ ਚੋਣਾਂ ਦੀ ਮੰਗ ਕਰਾਂਗੇ ਕਿਉਂਕਿ ਕੇਂਦਰ ਸਰਕਾਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੌਲੀ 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 ਕਰਕੇ ਲੋਕਤੰਤ੍ਰਿਕ ਜਿਹੜੀਆਂ ਇੰਸਟੀਚੂਨ ਹੈਗੀਆਂ ਜਿਹੜੀਆਂ ਲੋਕਤੰਤਰ ਦੁਆਰਾ ਚੁਣੀਆਂ ਗਈਆਂ ਸੰਸਥਾਾਂ ਨੇ ਉਹਨਾਂ ਨੂੰ ਖਤਮ ਕਰਨ ਦਾ ਯਤਨ ਕਰ ਰਹੀ ਆ ਔਰ ਕਿਤਨੇ ਕਿਤੇ ਜਿਹੜਾ ਸਟੇਟ ਨੂੰ ਨੇਸ਼ਨ ਨੂੰ ਜਿਹੜਾ ਉਹ ਡਿਕਟੇਟਰਸ਼ਿਪ ਵੱਲ ਤੱਕ ਰਹੀ ਆ ਜਿਹਨੂੰ ਭਗਤ ਸਿੰਘ ਨੂੰ ਜਿਹੜਾ ਪਾਕਿਸਤਾਨ ਦੇ ਬਚਾਤ ਵਾਲੀ ਕਰਾਰਿਆ ਗਿਆ ਆ ਆ ਦੇਖੋ ਪੂਰਾ ਭਾਰਤ ਜਾਣਦਾ ਪੂਰਾ ਪੰਜਾਬ ਜਾਣਦਾ ਪੂਰਾ ਦੇਸ਼ ਜਾਣਦਾ ਬੱਚਾ ਬੱਚਾ ਜਾਣਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਗੋਰਿਆਂ ਤੋਂ ਦੇਸ਼ ਆਜ਼ਾਦ ਕਰਾਇਆ ਸੀ ਸਾਮਰਾਜੀਵਾਦੀ ਤਾਕਤਾਂ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ ਸੀਗਾ ਅੱਜ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਅੱਜ ਹਰੇਕ ਪੰਜਾਬੀ ਦੇ ਦਿਲ ਦੇ ਅੰਦਰ ਅੱਜ ਹਰੇਕ ਭਾਰਤਵਾਸੀ ਦੇ ਦਿਲ ਦੇ ਅੰਦਰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਬਹੁਤ ਵੱਡਾ ਸਥਾਨਾਗਾ ਸੋ ਸਾਨੂੰ ਕਿਸੇ ਗਵਾਹੀਆਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਤੇ ਜਦੋਂ ਇਹ ਸ਼ਹੀਦੀ ਦਿੱਤੀ ਆ ਭਗਤ ਸਿੰਘ ਜੀ ਉਹਨੂੰ ਪਾਕਿਸਤਾਨ ਵੀ ਭਾਰਤ ਦਾ ਹੀ ਹਿੱਸਾ ਸੀ ਮੈਂ ਉਹੀ ਕਹਿ ਰਿਹਾ ਕਿ ਜਿਹੜੇ ਸ਼ਹੀਦ ਆਜ਼ਮ ਸੀਤ ਭਗਤ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਚਾਹੇ ਉਹ ਅਲੱਗ ਹੋਏ ਨੇ ਸੋ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਦੇ ਉਹ ਸ਼ੋਭਾ ਨਹੀਂ ਦਿੰਦੇ ਹੈਗੇ ਕਿਉਂਕਿ ਗੋਰਿਆਂ ਤੋਂ ਆਜ਼ਾਦ ਸਾਮਰਾਜੀਵਾਦੀ ਤਾਕਤਾਂ ਤੋਂ ਆਜ਼ਾਦ ਜਿਹੜਾ ਜੇ ਭਾਰਤ ਹੋਇਆ ਸੀ ਤਾਂ ਉਹ ਨਾਲ ਪਾਕਿਸਤਾਨ ਵੀ ਹੋਇਆ ਸੀਗਾ ਸੋ ਇਸ ਤਰ੍ਹਾਂ ਦੀਆਂ ਮੰਤ ਭਾਗੀ ਗੱਲਾਂ ਨਹੀਂ ਕਰਨੀਆਂ ਚਾਹੀਦਾ ਦੇ ਜਾਣਦਾ ਕਿ ਸ਼ਹੀਦ ਅਜੇ ਭਗਤ ਸਿੰਘ ਸਾਡੇ ਦੇਸ਼ ਦੇ ਹੀਰੋ ਨੇ ਸਾਡੇ ਯੁੱਧ ਦੇ ਹੀਰੋ ਨੇ ਠੀਕ ਹੈ ਜੀ